ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਨੀਲਾ, ਆਪ ਚਲੇ ਜਾ ਰਹੇ ਨੇ। ਸੂਰਜ ਪ੍ਰਕਾਸ਼ ਦੀ ਕਥਾ ਹੈ, ਸਿਰਫ 1 ਮਿੰਟ। ਘੋੜਾ ਰੁਕ ਗਿਆ। ਇਸ਼ਾਰਿਆਂ ਨਾਲ ਚੱਲਣ ਵਾਲਾ ਅੱਜ ਲਗਾਮ ਖਿੱਚਣ ਤੇ ਵੀ ਨਹੀਂ ਚੱਲਦਾ। ਨਾਲ ਪਿੱਛੇ ਸਿੰਘ ਨੇ ਹੈਰਾਨ, ਮਹਾਰਾਜ ਦਾ ਘੋੜਾ ਅੜੀ ਕਰ ਗਿਆ, ਐਸਾ ਤੇ ਕਦੀ ਵੀ ਨਹੀਂ ਹੋਇਆ। ਕਦੀ ਇਸ ਘੋੜੇ ਨੂੰ ਮਾਰਿਆ ਨਹੀਂ ਸੀ, ਡਾਂਟਿਆ ਨਹੀਂ ਸੀ, ਲੋੜ ਵੀ ਨਹੀਂ ਸੀ, ਇਸ਼ਾਰੇ ਨਾਲ ਚੱਲਦਾ ਸੀ। ਪਰ ਅੱਜ ਬਾਰ-ਬਾਰ ਲਗਾਮ ਖਿੱਚਣ ਤੇ ਵੀ ਨਹੀਂ ਚੱਲਦਾ। ਸਤਿਗੁਰਾਂ ਨੇ ਸੋਚਿਆ ਸ਼ਾਇਦ ਕਿਧਰੇ ਕੋਈ ਪੈਰ ਦੇ ਵਿੱਚ ਲੱਗ ਗਿਆ ਹੋਵੇ। ਆਪ ਉਤਰੇ ਤੇ ਉਤਰਦਿਆਂ ਸਾਰ ਆਪ ਨੂੰ ਕੰਬਣੀ ਛਿੜੀ, ਇੱਕਦਮ ਘੋੜੇ ਤੇ ਹੀ ਬੈਠ ਗਏ। ਵਾਗਾਂ ਮੋੜ ਲਈਆਂ, ਘੋੜਾ ਮੁੜ ਗਿਆ, ਘੋੜਾ ਚੱਲ ਵੀ ਪਿਆ। ਸਿੰਘ ਪੁੱਛਦੇ ਨੇ, ਮਹਾਰਾਜ, ਜਾਣਾ ਤੇ ਇਸ ਪਾਸੇ ਸੀ। ਮਹਾਰਾਜ ਕਹਿਣ ਲੱਗੇ, ਇੰਜ ਵੱਲਾ ਪਾ ਕੇ ਜਾਵਾਂਗੇ, ਇਸ ਖੇਤ ਚੋਂ ਨਹੀਂ ਲੰਘਣਾ।